ਜਿਹੜਾ ਵੀ ਪੰਨੂ ਜਾਂ ਪੰਨੀ ਹੈ, ਮੈਂ ਉਹਦੇ ਬਾਰੇ ਇਹ ਗੱਲ ਕਹਿਣਾ ਚਾਹਾਂਗਾ ਕਿ ਸਾਡੇ ਭਾਰਤ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਭੌਂਕਦੇ ਨੇ, ਉਹ ਬਾਹਰ ਹੀ ਰਹਿ ਕੇ ਭੌਂਕ ਸਕਦੇ ਨੇ। ਜੇ ਉਹਨਾਂ 'ਚ ਦਮ ਹੈ ਤੇ ਇੱਕ ਵਾਰੀ ਆ ਕੇ ਇੱਥੇ ਭੌਂਕ ਕੇ ਦਿਖਾਣ, ਫਿਰ ਤਾਂ ਮਜ਼ਾ ਹੀ ਕੁਝ ਹੋਰ ਹੈ। ਪਰ ਮੈਂ ਪੰਨੂ ਦੇ ਬਾਰੇ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਦਸਤਾਰ, ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਸਿੱਖ, ਮੁਸਲਮ, ਹਿੰਦੂ, ਈਸਾਈ, ਅਸੀਂ ਸਭ ਇੱਕ ਦੂਜੇ ਦੇ ਭਾਈ। ਸਾਡੇ ਵਿੱਚ ਕਦੀ ਜਾਤਾਂ ਪਾਤਾਂ ਨੂੰ ਲੈ ਕੇ ਜੇ ਕੋਈ ਗਲਤ ਫਹਿਮੀਆਂ ਜਾਂ ਕੋਈ ਮਿਸ ਅੰਡਰਸਟੈਂਡਿੰਗਾਂ ਹੋ ਜਾਂਦੀਆਂ ਤੇ ਸਾਡੇ ਪੰਜਾਬ ਦੇ ਲੋਕ ਉਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਹੱਲ ਕਰ ਲੈਂਦੇ ਨੇ। ਜਿਹੜੀ ਦਸਤਾਰ ਪਾ ਕੇ ਜਿਹੜੀ ਦਸਤਾਰ ਪਾ ਕੇ ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਦਰਾੜ ਪਾਉਣਾ ਚਾਹੁੰਦਾ, ਉਹ ਪੱਗਧਾਰੀ ਨਹੀਂ, ਉਹ ਤਮਾਸ਼ਾਧਾਰੀ ਹੈ। ਕਰੋ ਜੀ।
ਬੋਲਨੇ ਲਗੇ ਬਹੁਤ ਫੇਮਸ ਹੈ, ਸੁਣਿਆ ਹੋਣਾ ਤੁਸੀਂ, ਤੇ ਹੁਣ ਸਜ਼ਾ ਵੀ ਹੋ ਚੁੱਕੀ ਹੈ, ਬਟ ਉਹਨੂੰ ਕਿਵੇਂ ਦੇਖ ਰਹੇ ਹੋ?
ਹੂੰ
ਕਿਉਂਕਿ ਆਟਾ ਦਾਲ ਚਾਵਲ ਦੀ ਜੋ ਮੈਂ ਗੱਲ ਸ਼ੁਰੂਆਤ ਤੇ ਕੀਤੀ ਹੈ, ਕਿਤੇ ਨਾ ਕਿਤੇ ਸੱਚਾਈ ਵੀ ਹੈ।
ਜਿਹੜੇ ਬਾਬੇ ਹੁੰਦੇ ਨੇ, ਇਹ ਬਾਬਿਆਂ ਦੀ ਕੋਈ ਜਾਤ ਜਾਂ ਕੋਈ ਪਾਤ ਨਹੀਂ ਹੁੰਦੀ। ਇਹਨਾਂ ਵਾਸਤੇ ਸਿਰਫ ਇੱਕ ਹੀ ਚੀਜ਼ ਹੁੰਦੀ ਹੈ, ਜੇਲ੍ਹ, ਜਿੱਥੇ ਇੱਕ ਦੋ ਤਿੰਨ ਕਰਕੇ ਸਲਾਖਾਂ ਗਿਣੀਆਂ ਜਾਂਦੀਆਂ। ਜਿਨ੍ਹਾਂ ਨੇ ਓਬਾਮਾ ਵਰਗੇ, ਠੀਕ ਹੈ, ਓਬਾਮਾ ਜਿਹੜੇ ਆਪਣੇ ਪਾਕਿਸਤਾਨ ਦੇ ਉਹਦੇ ਬਾਰਡਰਾਂ ਦੇ ਵਿੱਚ ਜਾ ਕੇ ਸੁਰੰਗਾਂ ਦੇ ਵਿੱਚ ਮਾਰਤੇ ਸੀਗੇ, ਕਿੱਡਾ ਕੁ ਵੱਡਾ ਖਾਨੇ ਖਾਂ ਹੈ। ਜੇ ਉਹਨਾਂ ਨੂੰ ਲੱਗ ਰਿਹਾ ਕਿ ਪੰਜਾਬ ਦੇ ਮਾਹੌਲ ਖਰਾਬ ਕਰਾਉਣ ਵਾਲਾ ਇਨਸਾਨ ਪੰਨੂ ਹੈ, ਤੇ ਕਾਹਦੇ ਵਾਸਤੇ ਢਿੱਲ ਪਾਈ ਹੋਈ ਹੈ? ਚੱਕ ਕੇ ਲਿਆਇਆ ਜਾਵੇ, ਲਿਆ ਕੇ ਸਜ਼ਾ ਦਿੱਤੀ ਜਾਵੇ, ਲੋਕ ਵੀ ਖੁਸ਼ ਨਾ, ਪੰਜਾਬ ਨੂੰ ਤਾੜ-ਤਾੜ ਕਰਨ ਦੀਆਂ ਗੱਲਾਂ ਕੀਤੀਆਂ ਜਾਣਗੀਆਂ। ਤੇ ਜਿੱਦਾਂ ਜਦੋਂ ਜਦੋਂ ਵੀ ਇਦਾਂ ਦੇ ਕੁੱਤੇ ਭੌਂਕਣਗੇ, ਦੋ ਹੋਰ ਪੈਦਾ ਹੋਣਗੇ। ਕਿਉਂ ਪੈਦਾ ਹੋਣਗੇ? ਅਗਲੇ ਨੂੰ ਪਤਾ ਕਿ ਇਹੋ ਜਿਹਾ ਕੁੱਤਾ ਭੌਂਕ ਰਿਹਾ, ਇਹਨੂੰ ਕੁਝ ਨਹੀਂ ਕੀਤਾ ਜਾ ਰਿਹਾ, ਦੋ ਕੁੱਤੇ ਅਸੀਂ ਵੀ ਪੈਦਾ ਹੋ ਜਾਂਦੇ ਆ। ਕਿ ਜਿਹੜੀ ਵੀਹ ਸਾਲ ਦੀ ਸਜ਼ਾ ਜਿਸ ਪਾਸਟਰ ਨੂੰ ਹੋਈ ਹੈ, ਜਿਹੜਾ ਫਾਇਰ ਫਾਇਰ ਕਹਿ ਕੇ ਅਪਾਹੀਜਾਂ ਨੂੰ ਚਲਾ ਦਿੰਦਾ ਸੀ, ਫਾਇਰ ਕਹਿ ਕੇ ਗੁੰਗਿਆਂ ਨੂੰ ਬੋਲਣ ਲਾ ਦਿੰਦਾ ਸੀ, ਫਾਇਰ ਕਹਿ ਕੇ ਜਿਹੜਾ ਕਿ ਦਾਲ ਚਾਵਲ ਦੇ ਕੇ ਲੋਕਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕਹਿੰਦਾ ਹੁੰਦਾ ਸੀ ਕਿ ਮੇਰੀ ਬਹਿਨ ਬੋਲਣੇ ਲੱਗੀ ਹੈ, ਅੱਜ ਉਹਦਾ ਫਾਇਰ ਜੱਜ ਸਾਹਿਬ ਤੇ ਕਿਉਂ ਨਹੀਂ ਚੱਲਿਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਤੁਹਾਡੇ ਨਾਲ ਸ਼ਿਵਾਂਗੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ। ਇੱਕ ਪਾਸੇ ਕੈਨੇਡਾ ਤੋਂ ਬਿਆਨਬਾਜ਼ੀ ਹੁੰਦੀ ਹੈ, ਕੁਛ ਅਜਿਹੇ ਸ਼ਬਦ ਅਜਿਹੇ ਕੀਤੀ ਜਾਂਦੀ ਹੈ ਜੋ ਕਿ ਵਿਵਾਦਾਂ ਨੂੰ ਹੋਰ ਛੇੜ ਦਿੰਦੀ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਵਹਿਮਾਂ ਭਰਮਾਂ ਦੇ ਵਿੱਚ ਤੇ ਅਲੱਗ-ਅਲੱਗ ਧਰਮਾਂ ਦੇ ਨਾਲ ਜੁੜਨ ਦੀ ਹੋੜ ਇੰਨੀ ਹੈ ਤੇ ਲੋਕਾਂ ਨੂੰ ਧਰਮਾਂ ਦੇ ਪਰਿਵਰਤਨ ਲਈ ਇੰਨਾ ਕੁ ਜ਼ੋਰ ਪਾਇਆ ਜਾ ਰਿਹਾ ਹੈ ਕਿ ਆਟਾ ਦਾਲ ਦੇ ਕੇ ਵੀ ਲੋਕਾਂ ਨੂੰ ਖਰੀਦ ਲਿੱਤਾ ਜਾ ਰਿਹਾ ਹੈ। ਜੀ ਹੁਣ ਸ਼ੁਰੂਆਤ ਕਰਾਂਗੇ, ਫਿਰ ਤੁਸੀਂ ਸਮਝ ਜਾਓਗੇ ਕਿ ਇੰਨੀਆਂ ਗੱਲਾਂ ਮੈਂ ਕਰ ਕਿਉਂ ਰਹੀ ਹਾਂ। ਸਭ ਤੋਂ ਪਹਿਲਾਂ ਜੀ ਰੋਹਿਤ ਅਰੋੜਾ ਜੀ ਨਾਲ ਨੇ, ਸਮਾਜ ਸੇਵੀ ਨੇ, ਜੋ ਕਿ ਹਮੇਸ਼ਾ ਕਿਸੇ ਧਰਮ ਦੀ ਜਾਤੀ ਦੀ ਗੱਲ ਨਹੀਂ ਕਰਦੇ, ਇਨਸਾਨੀਅਤ ਦੀ ਗੱਲ ਕਰਦੇ ਨੇ, ਜੋ ਕਿ ਬਹੁਤ ਵਧੀਆ ਗੱਲ ਹੈ। ਜੇ ਧਰਮ ਦੀ ਰੱਖਿਆ ਤੁਸੀਂ ਕਰਨੀ, ਸਭ ਤੋਂ ਪਹਿਲਾਂ ਤਾਂ ਇਨਸਾਨ ਚੰਗੇ ਹੋਣੇ ਚਾਹੀਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਅ, ਕੀ ਹਾਲ?
ਬਹੁਤ ਵਧੀਆ ਭੈਣ ਜੀ, ਬਹੁਤ ਵਧੀਆ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ।
ਹੁਣ ਸ਼ੁਰੂਆਤ ਮੈਂ ਇੱਧਰੋਂ ਹੀ ਕਰੂੰਗੀ ਕਿ ਜੋ ਟਿੱਪਣੀ ਹੋਈ ਹੈ ਗੁਰਪਤਵੰਤ ਸਿੰਘ ਪੰਨੂ ਵੱਲੋਂ, ਸਿੱਖ ਫॉर ਜਸਟਿਸ ਦੇ ਸਰਗਨਾ, ਤੇ ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਦੇਖੋ ਪ੍ਰੋਟੈਸਟ ਜਗ੍ਹਾ ਜਗ੍ਹਾ ਹੋ ਰਹੇ ਆ। ਕੱਲ੍ਹ ਵੀ ਆਪਣਾ ਪ੍ਰੋਟੈਸਟ ਕੀਤਾ ਗਿਆ ਸੀ ਭਾਈਚਾਰੇ ਵੱਲੋਂ, ਜਿੱਥੇ ਕਿ ਅ, ਹਰ ਇੱਕ ਜਾਤੀ ਧਰਮ ਦੇ ਲੋਕ ਉੱਥੇ ਖੜ੍ਹੇ ਸੀ ਪ੍ਰੋਟੈਸਟ ਦੇ ਵਿੱਚ। ਸਾਂਝੀ ਅ, ਧਰਮਾਂ ਦਾ ਇੱਕ ਕਹਿੰਦੇ ਕਿ ਆਪਾਂ ਐਗਜ਼ਾਮਪਲ ਵੀ ਸੈੱਟ ਕੀਤੀ ਹੈ।
ਪਹਿਲਾਂ ਤਾਂ ਭੈਣ ਮੈਂ ਇਹ ਗੱਲ ਕਹਿਣਾ ਚਾਹਾਂਗਾ, ਜਿਹੜਾ ਵੀ ਪੰਨੂ ਜਾਂ ਪੰਨੀ ਹੈ, ਮੈਂ ਉਹਦੇ ਬਾਰੇ ਇਹ ਗੱਲ ਕਹਿਣਾ ਚਾਹਾਂਗਾ ਕਿ ਸਾਡੇ ਭਾਰਤ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਭੌਂਕਦੇ ਨੇ, ਉਹ ਬਾਹਰ ਹੀ ਰਹਿ ਕੇ ਭੌਂਕ ਸਕਦੇ ਨੇ। ਜੇ ਉਹਨਾਂ 'ਚ ਦਮ ਹੈ ਤੇ ਇੱਕ ਵਾਰੀ ਆ ਕੇ ਇੱਥੇ ਭੌਂਕ ਕੇ ਦਿਖਾਣ, ਫਿਰ ਤਾਂ ਮਜ਼ਾ ਹੀ ਕੁਝ ਹੋਰ ਹੈ। ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਲੋਕਾਂ ਨੂੰ ਦੱਸਿਆ ਕਿ ਲੋਕਾਂ ਨੂੰ ਸਿਖਾਇਆ, ਅੱਜ ਉਹਨਾਂ ਚੀਜ਼ਾਂ ਬਾਰੇ ਉਹ ਜਿਹੜਾ ਪੰਨੂ ਨਾਮ ਦਾ ਗੰਦਾ ਇਨਸਾਨ, ਜਿਸ ਦੇ ਮਾਂ-ਬਾਪ ਨੂੰ ਵੀ ਅੱਜ ਉਹਦੇ ਤੇ ਪਛਤਾਵਾ ਹੋਏਗਾ ਕਿ ਅਸੀਂ ਕਿਸ ਇਨਸਾਨ ਨੂੰ ਜਨਮ ਦਿੱਤਾ ਹੈ ਕਿ ਜਿਹੜਾ ਲੋਕਾਂ ਦੇ ਵਿੱਚ ਦਰਾੜ ਪੈਦਾ ਕਰਨਾ ਚਾਹੁੰਦਾ ਹੈ। ਪੰਜਾਬ ਤੋਂ ਗਿਆ, ਪਰ ਪੰਜਾਬ ਤੋਂ ਜਾ ਕੇ ਬਾਹਰ ਜਾ ਕੇ ਵਸ ਗਿਆ, ਅੱਜ ਲੋਕਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਦਰਾੜ ਪਾਉਣਾ ਚਾਹੁੰਦਾ ਹੈ। ਉਸ ਪੰਨੀ ਦੀ, ਉਸ ਪੰਨੂ ਦੀ ਕੁੱਤੇ ਦੀ ਮੈਂ ਗੱਲ ਕਰਨਾ ਚਾਹਾਂਗਾ ਕਿ ਉਹ ਇਨਸਾਨ ਕੋਈ ਉਸਦੀ ਕੋਈ ਜਾਤ ਜਾਂ ਕੋਈ ਉਸਦੀ ਪਾਤ ਨਹੀਂ ਹੋਏਗੀ ਜਾਂ ਉਸਦਾ ਕੋਈ ਦੀਨ ਜਾਂ ਉਸਦਾ ਕੋਈ ਧਰਮ ਨਹੀਂ ਹੋਏਗਾ, ਜਿਹੜਾ ਸਾਡੇ ਪਰਿਵਾਰਾਂ ਦੇ ਵਿੱਚ ਫਿੱਕ ਪਵਾਉਣ ਦੀਆਂ ਗੱਲਾਂ ਕਰ ਰਿਹਾ।
ਸਿਰ ਤੇ ਦਸਤਾਰ ਵੀ ਹੈ ਤੇ ਸਿੱਖ ਵੀ ਆਪਣੇ ਆਪ ਨੂੰ ਕਹਿ ਰਹੇ ਨੇ, ਤੇ ਕਿਸ ਤਰ੍ਹਾਂ ਦੇ ਖਾਲਿਸਤਾਨ ਦੀ ਮੰਗ ਕਰਦੇ ਨੇ। ਸੋਚ ਕੁਝ ਕਲੀਅਰ ਹੋਈ ਹੈ ਤੁਹਾਨੂੰ? ਕਿਉਂਕਿ ਯੂਥ ਦੇ ਵਿੱਚ ਵਿਚਰਦੇ ਹੋ, ਯੂਥ ਵੀ ਕਿਤੇ ਨਾ ਕਿਤੇ ਮਗਰ ਤਾਂ ਲੱਗ ਹੀ ਚੁੱਕਾ। ਆਪਾਂ ਕਹਿ ਸਕਦੇ ਕਿ ਇੱਕ ਪਰਸੈਂਟ ਯੂਥ ਦੇ ਵਿੱਚ ਅ, ਜਾਂ ਕਹਿ ਲਈਏ ਕਿ ਰੱਬ ਮੰਨ ਕੇ ਬੈਠਾ ਵਾ ਜਾਂ ਫਿਰ ਸੋਚ ਨੂੰ ਸਲਾਮ ਵੀ ਕਰਦਾ ਵਾ, ਕਿਵੇਂ ਦੇਖ ਰਹੇ ਹੋ?
ਭੈਣ, ਮੈਂ ਤੁਹਾਡੀ ਉਹੀ ਗੱਲ ਦਾ ਜਵਾਬ ਦੇਣਾ ਚਾਹਾਂਗਾ ਕਿ ਜਿਹੜੇ ਤੁਸੀਂ ਯੂਥ ਦੀ ਗੱਲ ਕਰ ਰਹੇ ਹੋ, ਇਹ ਯੂਥ ਉਹੀ ਹੈ ਜਿਹੜੇ ਕਿ ਪੈਸਿਆਂ ਦੇ ਪੈਸਿਆਂ ਦੇ ਬਲਬੂਤੇ ਦੇ ਉਹਨਾਂ ਦੇ ਨਾਲ ਜੁੜੇ ਨੇ। ਪਰ ਮੈਂ ਪੰਨੂ ਦੇ ਬਾਰੇ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਦਸਤਾਰ, ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਸਿੱਖ, ਮੁਸਲਮ, ਹਿੰਦੂ, ਈਸਾਈ, ਅਸੀਂ ਸਭ ਇੱਕ ਦੂਜੇ ਦੇ ਭਾਈ। ਸਾਡੇ ਵਿੱਚ ਕਦੀ ਜਾਤਾਂ ਪਾਤਾਂ ਨੂੰ ਲੈ ਕੇ ਜੇ ਕੋਈ ਗਲਤ ਫਹਿਮੀਆਂ ਜਾਂ ਕੋਈ ਮਿਸ ਅੰਡਰਸਟੈਂਡਿੰਗਾਂ ਹੋ ਜਾਂਦੀਆਂ ਤੇ ਸਾਡੇ ਪੰਜਾਬ ਦੇ ਲੋਕ ਉਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਹੱਲ ਕਰ ਲੈਂਦੇ ਨੇ। ਜਿਹੜੀ ਦਸਤਾਰ ਪਾ ਕੇ ਜਿਹੜੀ ਦਸਤਾਰ ਪਾ ਕੇ ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਦਰਾੜ ਪਾਉਣਾ ਚਾਹੁੰਦਾ ਹੈ, ਉਹ ਪੱਗਧਾਰੀ ਨਹੀਂ, ਉਹ ਤਮਾਸ਼ਾਧਾਰੀ ਹੈ। ਉਹ ਇੱਕ ਗੰਦਾ ਇਨਸਾਨ ਹੈ ਜਿਹੜਾ ਸਾਡੇ ਪੰਜਾਬ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਦਰਾੜਾਂ ਪਾਉਣਾ ਚਾਹੁੰਦਾ ਹੈ। ਪਰ ਸਾਡੇ ਹਿੰਦੁਸਤਾਨ ਦੇ ਹਿੰਦੁਸਤਾਨੀ ਵੀਰ, ਪੂਰੇ ਪੰਜਾਬ ਦੇ ਭਾਰਤ ਦੇ ਲੋਕ ਐਸੇ ਨੇ ਕਿ ਕਦੀ ਐਸੇ ਕੁੱਤੇ ਬੰਦੇ ਦੇ ਮਗਰ ਲੱਗ ਕੇ, ਐਸੀ ਪੰਨੀਆਂ ਦੇ ਮਗਰ ਲੱਗ ਕੇ ਕਦੀ ਦਰਾੜਾਂ ਪਾਉਣ ਵਾਲੀਆਂ ਗੱਲਾਂ ਨਹੀਂ ਕਰਨਗੇ।
ਹੁਣ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਯੰਤੀ ਵੀ ਆ ਰਹੀ ਹੈ ਨੇੜੇ ਤੇੜੇ, ਇਸ ਤਰ੍ਹਾਂ ਦੀ ਬਿਆਨਬਾਜ਼ੀ, ਕਿਤੇ ਨਾ ਕਿਤੇ ਪ੍ਰੋਟੈਸਟ ਵੀ ਹੋ ਰਹੇ, ਵਿਰੋਧ ਵੀ ਹੋ ਰਹੇ, ਇਸ ਦਾ ਕੀ ਅਸਰ ਦੇਖੋਗੇ ਹੁਣ ਥੋੜਾ ਟਾਈਮ?
ਮੈਂ ਉਹੀ ਗੱਲ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਸ ਦਾ ਜਿਨ੍ਹਾਂ ਕਰਕੇ ਕਾਨੂੰਨ ਲਾਗੂ ਹੋਏ, ਜਿਨ੍ਹਾਂ ਕਰਕੇ ਉਹ ਜਿਹੜਾ ਪੰਨੀ ਨਾਮ ਦਾ ਇਨਸਾਨ ਹੈ, ਜਿਹੜਾ ਇੱਥੋਂ ਦੀ ਜਿਹੜੀ ਚੀਜ਼ ਦਾ ਸੁੱਖ ਮੰਨਦੇ ਹੋਏ ਕੈਨੇਡਾ ਪਹੁੰਚਿਆ, ਜੇ ਸੰਵਿਧਾਨ ਨਾ ਹੁੰਦਾ ਤੇ ਅੱਜ ਪਾਸਪੋਰਟ ਵੀ ਨਾ ਹੁੰਦਾ, ਜੇ ਸੰਵਿਧਾਨ ਨਾ ਹੁੰਦਾ ਤੇ ਭਾਰਤ ਦੇ ਵਿੱਚ ਸੁੱਖ ਸ਼ਾਂਤੀ ਦਾ ਅਮਨ ਨਾ ਹੁੰਦਾ। ਠੀਕ ਹੈ, ਉਸ ਨੂੰ ਅਕਲ ਚਾਹੀਦੀ ਹੈ। ਜਿਹੜਾ ਗੁਰੂ ਸਾਡੇ ਡਾਕਟਰ ਅੰਬੇਦਕਰ ਜੀ ਦੇ ਬਾਰੇ ਬਕਵਾਸ ਕਰ ਰਿਹਾ ਹੈ, ਠੀਕ ਹੈ, ਸਾਡੇ ਪੰਜਾਬ ਦੇ ਬਾਰੇ ਦਰਾੜ ਪਾਉਣ ਦੀਆਂ ਗੱਲਾਂ ਕਰ ਰਿਹਾ ਹੈ, ਕਿ ਉਹਨੂੰ ਸ਼ਰਮ ਚਾਹੀਦੀ ਹੈ। ਤੂੰ ਉਸੇ ਸੁੱਖ ਦਾ ਸਾਹ ਮੰਨਦੇ ਹੋਏ ਅੱਜ ਜਿਸ ਦਾ ਸੰਵਿਧਾਨ ਦੇ ਨਾਲ ਕਾਨੂੰਨ ਲਾਗੂ ਹੋਏ ਨੇ, ਤੂੰ ਉਹਨਾਂ ਦੇ ਬਾਰੇ ਗੱਲਾਂ ਕਰਕੇ ਜੇ ਦਰਾੜ ਪਵਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਆਪਣੇ ਪੂਰੇ ਭਰਾਵਾਂ ਨੂੰ, ਆਪਣੇ ਵੀਰਾਂ ਨੂੰ ਬੇਨਤੀ ਕਰਨਾ ਚਾਹਾਂਗਾ, ਇਹੋ ਜਿਹੇ ਜਿਹੜੇ ਕੁੱਤੇ ਨੇ ਇਹਨਾਂ ਦੀ ਇੱਕ ਹੀ ਸਜ਼ਾ ਬਣਦੀ ਹੈ, ਸਜ਼ਾਏ ਮੌਤ। ਇਹਨਾਂ ਨੂੰ ਗੋਲੀ ਦਾ ਆਰਡਰ ਹੀ ਬਣਦਾ ਹੈ। ਮੈਂ ਆਪਣੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹਾਂਗਾ, ਪੁਲਿਸ ਕਮਿਸ਼ਨਰ ਨੂੰ, ਮੋਦੀ ਸਾਹਿਬ ਜੀ ਨੂੰ, ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹਾਂਗਾ, ਇਹੋ ਜਿਹੇ ਗੰਦੇ ਅੰਡੇ ਨੂੰ ਬਾਹਰੋਂ ਲਿਆ ਕੇ ਸਾਡੇ ਇੰਡੀਆ ਦੇ ਵਿੱਚ ਬਣਦੀ ਸਜ਼ਾ ਜਿਹੜੀ ਹੈ ਮੌਤ ਦੀ ਦਿੱਤੀ ਜਾਵੇ।
ਚਲੋ ਬਾਹਰ ਦੀ ਗੱਲ ਤਾਂ ਹੋ ਗਈ, ਹੁਣ ਘਰ ਦੀ ਗੱਲ ਕਰ ਲਈਏ ਆਪਣੇ ਇੰਡੀਆ ਦੀ।
ਕਰੋ ਜੀ।
ਬੋਲਨੇ ਲਗੇ ਬਹੁਤ ਫੇਮਸ ਹੈ, ਸੁਣਿਆ ਹੋਣਾ ਤੁਸੀਂ, ਤੇ ਹੁਣ ਸਜ਼ਾ ਵੀ ਹੋ ਚੁੱਕੀ ਹੈ, ਬਟ ਉਹਨੂੰ ਕਿਵੇਂ ਦੇਖ ਰਹੇ ਹੋ?
ਹੂੰ
ਕਿਉਂਕਿ ਆਟਾ ਦਾਲ ਚਾਵਲ ਦੀ ਜੋ ਮੈਂ ਗੱਲ ਸ਼ੁਰੂਆਤ ਤੇ ਕੀਤੀ ਹੈ, ਕਿਤੇ ਨਾ ਕਿਤੇ ਸੱਚਾਈ ਵੀ ਹੈ।
ਭੈਣ, ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹਾਂਗਾ ਆਪਣੇ ਹਿੰਦੁਸਤਾਨ ਵਾਲੇ ਤੇ ਭਾਰਤ ਦੇ ਤੇ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਸਾਡੇ ਦੇਵੀ ਦੇਵਤੇ ਤੇ ਗੁਰੂਆਂ ਦੇ ਵਿੱਚ ਇਹ ਪੀਰਾਂ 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 ਫਕੀਰਾਂ ਦੀ ਜਿਹੜੀ ਹੈ, ਉਹ ਗੁਰੂ ਪੀਰਾਂ ਦੀ ਜਿਹੜੀ ਧਰਤੀ ਹੈ, ਠੀਕ ਹੈ, ਆਪਣੇ ਗੁਰੂਆਂ ਤੇ ਤੇ ਆਪਣੇ ਪੀਰਾਂ ਤੇ ਤੇ ਆਪਣੇ ਦੇਵੀ ਦੇਵਤਿਆਂ ਤੇ ਵਿਸ਼ਵਾਸ ਕਰੋ। ਜਿਹੜੇ ਬਾਬੇ ਹੁੰਦੇ ਨੇ, ਇਹ ਬਾਬਿਆਂ ਦੀ ਕੋਈ ਜਾਤ ਜਾਂ ਕੋਈ ਪਾਤ ਨਹੀਂ ਹੁੰਦੀ, ਇਹਨਾਂ ਵਾਸਤੇ ਸਿਰਫ ਇੱਕ ਹੀ ਚੀਜ਼ ਹੁੰਦੀ ਹੈ, ਜੇਲ੍ਹ, ਜਿੱਥੇ ਇੱਕ ਦੋ ਤਿੰਨ ਕਰਕੇ ਸਲਾਖਾਂ ਗਿਣੀਆਂ ਜਾਂਦੀਆਂ। ਤੁਸੀਂ ਦੇਖਿਆ ਹੋਵੇਗਾ ਜਿੰਨੇ ਵੀ ਫੇਮਸ ਅੱਜ ਕੱਲ੍ਹ ਬਾਬੇ ਹੋਏ ਨੇ, ਸਭ ਦਾਗੀ ਹੋਏ ਨੇ। ਉਹ ਦਾਗੀ ਕਿਉਂ ਹੋਏ ਨੇ? ਕਿਉਂਕਿ ਇਹਦੇ ਵਿੱਚ ਜਦੋਂ ਸਾਡੇ ਲੋਕ ਧਰਮ ਜਿਹੜੇ ਆਪਣਾ ਧਰਮ ਭ੍ਰਿਸ਼ਟ ਕਰਕੇ ਦੂਸਰੇ ਧਰਮਾਂ ਦੇ ਵਿੱਚ ਜਾਂਦੇ ਨੇ। ਪਹਿਲਾਂ ਤੁਸੀਂ ਇੱਕ ਭੈਣ ਗੱਲ ਦਾ ਜਵਾਬ ਦਿਓ, ਸਾਡੇ ਦੇਵੀ ਦੇਵਤਿਆਂ ਵੱਲੋਂ ਜਾਂ ਸਾਡੇ ਗੁਰੂਆਂ ਵੱਲੋਂ ਜਾਂ ਪੀਰਾਂ ਵੱਲੋਂ ਜਾਂ ਕਿਸੇ ਵੀ ਧਰਮ ਵੱਲੋਂ ਕਿਹੜੀ ਬਾਈਬਲ 'ਚ ਜਾਂ ਕਿਹੜੇ ਕੁਰਾਨ ਦੇ ਵਿੱਚ ਜਾਂ ਕਿਹੜੀ ਗੀਤਾ ਦੇ ਵਿੱਚ ਜਾਂ ਕਿਹੜੀ ਗੁਰਬਾਣੀ ਦੇ ਵਿੱਚ ਇਹ ਚੀਜ਼ਾਂ ਲਿਖੀ ਹੈ ਕਿ ਤੁਸੀਂ ਕਿਸੇ ਦਾ ਬੁਰਾ ਕਰਨ ਵਾਸਤੇ ਪਹਿਲਾਂ ਤਾਂ ਚੌਂਕਾਂ ਦੇ ਵਿੱਚ ਟੂਣੇ ਕਰੋ? ਇਹ ਚੀਜ਼ਾਂ ਸਾਡੇ ਦੇਵੀ ਦੇਵਤਿਆਂ ਵੱਲੋਂ ਨਹੀਂ ਲਿਖੀਆਂ ਗਈਆਂ। ਜਿਹੜੇ ਅੱਜ ਦੇ ਬਾਬੇ ਨੇ, ਜਿਹੜੇ ਅੱਜ ਦੇ ਬਾਬੇ ਨੇ ਜਿਹੜੇ ਲਾਲ ਬੱਤੀਆਂ ਲਵਾਈ ਫਿਰਦੇ ਨੇ, ਸਾਡੇ ਗੁਰੂ ਨਾਨਕ ਦੇਵ ਜੀ ਸੀਗੇ ਜਿਨ੍ਹਾਂ ਨੇ ਚੱਲ ਕੇ ਦੁਨੀਆ ਗਾਈ।
ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਜਿਹੜੀ ਵੀਹ ਸਾਲ ਦੀ ਸਜ਼ਾ ਜਿਸ ਪਾਸਟਰ ਨੂੰ ਹੋਈ ਹੈ, ਜਿਹੜਾ ਫਾਇਰ ਫਾਇਰ ਕਹਿ ਕੇ ਅਪਾਹੀਜਾਂ ਨੂੰ ਚਲਾ ਦਿੰਦਾ ਸੀ, ਫਾਇਰ ਕਹਿ ਕੇ ਗੂੰਗਿਆਂ ਨੂੰ ਬੋਲਣ ਲਾ ਦਿੰਦਾ ਸੀ, ਫਾਇਰ ਕਹਿ ਕੇ ਜਿਹੜਾ ਕਿ ਦਾਲ ਚਾਵਲ ਦੇ ਕੇ ਲੋਕਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕਹਿੰਦਾ ਹੁੰਦਾ ਸੀ ਕਿ ਮੇਰੀ ਬਹਿਨ ਬੋਲਣੇ ਲੱਗੀ ਹੈ, ਅੱਜ ਉਹਦਾ ਫਾਇਰ ਜੱਜ ਸਾਹਿਬ ਤੇ ਕਿਉਂ ਨਹੀਂ ਚੱਲਿਆ? ਅੱਜ ਉਹਦਾ ਫਾਇਰ ਉਸ ਕੋਰਟ ਦੇ ਵਿੱਚ ਕਿਉਂ ਨਹੀਂ ਚੱਲਿਆ ਜਿਹੜੇ ਫਾਇਰ ਦੇ ਵਿੱਚ ਉਹ ਕਹਿੰਦਾ ਸੀ ਸ਼ਕਤੀ ਬੜੀ ਹੈ ਸਾਡੇ? ਦੇਖੋ, ਦੇਵੀ ਦੇਵਤੇ ਮੈਂ ਪਹਿਲਾਂ ਕਹਿ ਰਿਹਾ ਸਾਡੇ ਸਾਂਝੇ ਆ ਸਾਰਿਆਂ ਦੇ, ਠੀਕ ਹੈ। ਇਨਸਾਨ ਬਣਾ ਕੇ ਭੇਜਿਆ ਸੀ ਉਸਨੇ, ਜਾਤਾਂ ਪਾਤਾਂ ਧਰਮ ਬਣਾਤੇ। ਧਰਮ ਜੇ ਦੇਖਿਆ ਜਾਵੇ ਸਭ ਦਾ ਮਾਲਿਕ ਇੱਕ ਹੈ, ਠੀਕ ਹੈ। ਮਾਲਕਾਂ ਨੇ ਆਪਣੇ ਦੇਖੋ, ਚਾਹੇ ਗੁਰੂ ਨੇ, ਚਾਹੇ ਪੀਰ ਨੇ, ਚਾਹੇ ਪਤੰਦ ਜੋ ਵੀ ਹੈਗੇ ਨੇ, ਇਹ ਸਭ ਆਪਣੇ ਮਨਾਂ ਦੇ ਵਿੱਚ ਜਿਹੜੇ ਚੀਜ਼ ਦੇ ਨਾਲ ਅਸੀਂ ਰਿਸਪੈਕਟ ਨੇ ਸਾਡੇ। ਮੈਂ ਹਿੰਦੂ ਹਾਂ, ਮੈਂ ਹਿੰਦੂ ਧਰਮ ਦੀ ਵੀ ਰਿਸਪੈਕਟ ਕਰਦਾ, ਮੈਂ ਸਿੱਖ ਧਰਮ ਦੀ ਵੀ ਰਿਸਪੈਕਟ ਰਿਸਪੈਕਟ ਕਰਦਾ, ਮੈਂ ਹਰ ਧਰਮ ਦੀ ਰਿਸਪੈਕਟ ਕਰਦਾ। ਪਰ ਜਿਹੜੇ ਇਹ ਲੋਕ ਨੇ ਜਿਹੜੇ ਕਿ ਇਹਨਾਂ ਦੇ ਨਾਮ ਤੇ ਕਮਾਉਂਦੇ ਨੇ ਤੇ ਖਾਂਦੇ ਨੇ, ਤੁਸੀਂ ਉਹਨਾਂ ਦੇ ਹਾਲ ਇਦਾਂ ਹੀ ਹੁੰਦੇ ਨੇ। ਹੁਣ ਵੀ ਜੇਲ੍ਹ ਜੇਲ੍ਹ ਚਲਾ ਗਿਆ, ਉਹਨਾਂ ਦੀ ਮਿਸੀ ਦਾ ਇੱਕ ਜਿਹੜਾ ਕਿ ਬਿਆਨ ਆਇਆ ਸੀ ਕਿ ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਹੈ। ਜੇ ਤੇਰੇ ਫਾਇਰ 'ਚ ਇੰਨਾ ਦਮ ਸੀ ਤੇ ਆਪਣੀ ਮਿਸੀ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਠੀਕ ਕਰਦਾ। ਜੇ ਤੇਰੇ ਫਾਇਰ 'ਚ ਇੰਨਾ ਦਮ ਸੀ, ਤੂੰ ਉੱਥੇ ਕੋਰਟ ਦੇ ਵਿੱਚ ਕਿਹਾ ਮੇਰੀ ਲੱਤ ਦੇ ਵਿੱਚ ਰੋੜ ਹੈ, ਤੇ ਉਹ ਰੋੜ ਕਢਾ ਲੈਂਦਾ। ਲੋਕਾਂ ਨੂੰ ਤਾਂ ਤੁਸੀਂ ਕਹਿ ਦਿੰਦੇ ਹੋ ਫਾਇਰ ਕਰਕੇ ਅਸੀਂ ਸਹੀ ਕਰਤਾ, ਆਪਦੇ ਘਰੇ ਤੁਹਾਡੇ ਮੁਸ਼ਕਿਲਾਂ ਵਾ ਤੇ ਬਣਦੀ ਸਜ਼ਾ ਕੱਟਣ ਚਲ ਗਿਆ ਨਾ।
ਪੀੜਤਾ ਵੀ ਸਾਹਮਣੇ ਕੈਮਰੇ ਦੇ ਹੁਣ ਆ ਕੇ ਖੁੱਲ ਕੇ ਬੋਲ ਰਹੀ ਹੈ, ਜਿਹਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੈਸੇ ਦੇ ਕੇ ਚੁੱਪ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਲੰਬੇ ਸੰਘਰਸ਼ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਸੁੱਖ ਦਾ ਸਾਹ ਵੀ ਆਇਆ ਉਹਨੂੰ ਕਿ ਚੱਲ ਇਨਸਾਫ ਤਾਂ ਹੋਇਆ।
ਦੇਖੋ ਭੈਣ, ਜਿਹੜੀ ਕਿ ਇਨਸਾਨ ਦੀ ਲਾਠੀ 'ਚ ਆਵਾਜ਼ ਹੈ ਚਾਹੇ ਨਹੀਂ ਹੈ, ਮੈਂ ਨਹੀਂ ਮੰਨਦਾ, ਪਰ ਸਾਡੇ ਦੇਵੀ ਦੇਵਤਿਆਂ ਦੀ ਲਾਠੀ ਦੇ ਵਿੱਚ ਐਸੀ ਆਵਾਜ਼ ਹੈ ਜਿਹੜੀ ਕਿ ਸਿੱਧੀਆਂ ਵੀ ਪਾ ਦਿੰਦੀ ਹੈ ਤੇ ਬੰਦੇ ਦਾ ਪੁੱਤ ਵੀ ਬਣਾ ਦਿੰਦੀ ਹੈ।
ਪਰ ਲੋਕਾਂ ਦੀ ਕਮੀ ਨਹੀਂ ਕਿਤੇ ਨਾ ਕਿਤੇ, ਕਿਉਂਕਿ ਡੇਰਾ ਸਿਰਸਾ ਵੀ ਇੱਕ ਬਹੁਤ ਵਿਵਾਦਾਂ ਦੇ ਵਿੱਚ ਹੋਇਆ ਸੀ, ਦੇਖਿਆ ਸੀ ਵੀਡੀਓਜ਼ ਤੱਕ, ਆਪੱਤੀਜਨਕ ਵੀਡੀਓਜ਼ ਹੈ ਜਿਸ ਦੀ ਮੈਂ ਗੱਲ ਵੀ ਨਹੀਂ ਕਰ ਸਕਦੀ, ਦੇਖਿਆ ਹੋਣਾ ਤੁਸੀਂ। ਉਹ ਡੇਰਿਆਂ ਤੇ ਇਸ ਤਰ੍ਹਾਂ ਦੇ ਦਰਗਾਹਾਂ ਤੇ ਜਾਂ ਜੋ ਇਸ ਤਰ੍ਹਾਂ ਦੇ ਬਣੇ ਹੁੰਦੇ ਨੇ, ਉੱਥੇ ਜਾ ਕੇ ਕੀ ਹੈ, ਇੱਕ ਚੀਜ਼ ਹੁੰਦੀ ਹੈ ਰੱਬ ਵੱਲੋਂ, ਇੱਕ ਹੁੰਦੀ ਹੈ ਇਨਸਾਨਾਂ ਵੱਲੋਂ ਬਣਾਈ, ਉਸ ਦਾ ਅੰਤਰ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਿਹਾ? ਲੋਕਾਂ ਕਿਉਂ ਆ ਪੱਟੀਆਂ ਲਾ ਲੈਂਦੇ ਨੇ ਬਾਬਿਆਂ ਦੇ ਮਗਰ ਲੱਗ ਕੇ?
ਹਿੰਦੁਸਤਾਨ ਹੈ, ਲਾਈ ਲੱਗ ਲੋਕ ਜਿਸ ਨਾਲ ਜਿਨ੍ਹਾਂ ਨੂੰ ਆਪਣੇ ਮਾਂ-ਬਾਪ ਤੇ ਵਿਸ਼ਵਾਸ ਨਹੀਂ। ਤੁਸੀਂ ਲਾ ਲਓ ਕਿ ਚਾਹੇ ਮੈਂ ਆ, ਤੁਸੀਂ ਹੋ, ਅਸੀਂ ਮੰਦਰ ਜਾਂਦੇ ਹਾਂ, ਆਪਣੀ ਵਿਸ਼ ਮੰਗਦੇ ਹਾਂ। ਜੇ ਵਿਸ਼ ਪੂਰੀ ਹੋ ਜਾਂਦੀ ਹੈ ਫਿਰ ਤਾਂ ਅਸੀਂ ਲੱਡੂਆਂ ਦੇ ਡੱਬੇ ਲੈ ਕੇ ਜਾਂਦੇ ਹਾਂ। ਜੇ ਵਿਸ਼ ਪੂਰੀ ਨਹੀਂ ਹੁੰਦੀ ਤੇ ਅਸੀਂ ਕਹਿੰਦੇ ਸਾਡੀ ਪੂਜਾ 'ਚ ਕਮੀ ਕਿੱਥੇ ਰਹਿ ਗਈ ਸੀ।
ਜੇ ਇਨਸਾਨ ਹੈ ਤੇ ਭਗਵਾਨ ਹੈ, ਪਰ ਲੋਕ ਲਾਈ ਲੱਗ ਜਿਹੜੇ ਲੋਕ ਨੇ, ਜਿਵੇਂ ਕਿ ਤੁਸੀਂ ਲੁਧਿਆਣੇ ਦੇ ਵਿੱਚ ਵੀ ਇੱਕ ਮੁੱਦਾ ਛਿੜਿਆ ਹੋਇਆ, ਠੀਕ ਹੈ, ਅੰਕਲ ਜੀ ਦਾ, ਬੰਟੀ ਅੰਕਲ ਜੀ ਦਾ। ਤੁਸੀਂ ਹੁਣ ਉਹਦੇ ਵਿੱਚ ਇੱਕ ਗੱਲ ਕੀਤੀ ਹੈ ਉਹਨਾਂ ਨੇ ਕਿ ਮੈਂ ਸ਼ਿਵ ਸੈਨਾ ਵਾਲਿਆਂ ਨੂੰ ਪੈਸੇ ਦਿੰਦਾ ਸੀ।
ਹਾਂ, ਲੇਕਿਨ ਪੁਸ਼ਟੀ ਤਾਂ ਨਹੀਂ ਹੋਈ ਨਾ, ਕੋਈ ਰਿਕਾਰਡ ਸਾਹਮਣੇ ਨਹੀਂ ਆਇਆ ਜਾਂ ਬੈਲੈਂਸ ਸ਼ੀਟ ਕਢਾ ਕੇ ਉਹ ਜੋ ਮੰਗਿਆ ਗਿਆ ਉਹ ਵੀ ਤਾਂ ਨਹੀਂ ਸਾਹਮਣੇ ਆਇਆ।
ਮੈਂ ਤੁਹਾਨੂੰ ਉਸੇ ਗੱਲ ਦਾ ਜਵਾਬ ਦੇਣ ਲੱਗਾ ਨਾ। ਹੁਣ ਬਾਬ ਉਹ ਅੰਕਲ ਤੋਂ ਪੁੱਛਿਆ ਜਾਵੇ, ਅੰਕਲ ਜੀ ਤੋਂ ਪੁੱਛਿਆ ਜਾਵੇ ਕਿ ਤੁਸੀਂ ਫੇਮਸ ਹੋਣ ਵਾਸਤੇ ਪੈਸੇ ਦਿੰਦੇ ਸੀ?
ਜੀ।
ਜੇ ਨਹੀਂ ਫੇਮਸ ਹੋਣ ਵਾਸਤੇ ਪੈਸੇ ਦਿੰਦੇ ਸੀ ਤੇ ਕਿਉਂ ਦਿੰਦੇ ਸੀ? ਹੁਣ ਮੇਰੇ ਸ਼ਿਵ ਸੈਨਾ ਦੇ ਵਿੱਚ ਵੀ ਵਧੀਆ ਲਿੰਕ ਹੈਗੇ ਨੇ, ਨੀਰਜ ਚੋਪੜਾ ਜੀ ਨੇ, ਬ੍ਰਦਰ ਨੇ ਹਨਾ, ਆਪਣੇ ਵੱਡੇ ਬ੍ਰਦਰ ਨੇ ਮੇਰੇ, ਹੋਰ ਵੀ ਜਿਹੜੇ ਸ਼ਿਵ ਸੈਨਾ ਦੇ ਆਗੂ ਹੈਗੇ ਨੇ, ਮੈਂ ਉਹਨਾਂ ਬਾਰੇ ਵੀ ਗੱਲ ਕਰਨਾ ਚਾਹਾਂਗਾ। ਮੈਂ ਤਾਂ ਅੱਜ ਤੱਕ ਨਹੀਂ ਉਹਨਾਂ ਨੂੰ ਕਿਸੇ ਤੋਂ ਪੈਸੇ ਲੈਂਦੇ ਹੋਏ ਦੇਖਿਆ।
ਪਰ ਸਟੇਜਾਂ ਤੇ ਵੀ ਤਾਂ ਨਾਲ ਜਾ ਕੇ ਖੜਨ ਵਾਲੇ ਇਹੀ ਸਾਰੇ ਸੀਗੇ ਨਾ। ਇੱਕ ਵਾਰੀ ਨਾਲ ਤਾਂ ਤੁਸੀਂ ਸਾਰੇ ਅਹ, ਸਾਂਝੀਵਾਲਤਾ ਦਾ ਤੁਸੀਂ ਉਹ ਸੰਦੇਸ਼ ਵੀ ਪਾਤਾ, ਫਿਰ ਹੁਣ ਜਾ ਕੇ ਤੁਸੀਂ ਵਿਰੋਧ ਵੀ ਕਰ ਰਹੇ ਹੋ। ਪਹਿਲਾਂ ਦੇਖੋ ਮਨਜ਼ੂਰੀ ਮਿਲ ਜਾਂਦੀ ਹੈ ਰਥ ਯਾਤਰਾ ਨੂੰ, ਬਾਅਦ ਚ ਵਿਰੋਧ ਕੀ ਕੀ ਕਾਰਨ ਹੈ?
ਜੋ ਕਿ ਜਿੰਨੀਆਂ ਕੁ ਗੱਲਾਂ ਸੁਣਨ ਚ ਆ ਰਹੀਆਂ, ਠੀਕ ਹੈ, ਮੈਂ ਪਹਿਲੀ ਗੱਲ ਹੈ, ਮੈਂ ਕਿਸੇ ਧਰਮ ਦੇ ਬਾਰੇ ਜਾਂ ਮੈਂ ਧਰਮ ਨੂੰ ਤਾੜ-ਤਾੜ ਕਰਨ ਦੇ ਬਾਰੇ ਮੈਂ ਗੱਲ ਨਹੀਂ ਕਰਦਾ। ਮੈਂ ਗੱਲ ਕਰਦਾ ਇਨਸਾਨੀਅਤ ਦੀ, ਜਿਹੜਾ ਕਿ ਉਹਨਾਂ ਵੱਲੋਂ ਬਲੇਮ ਲਾਇਆ ਗਿਆ ਸੀ ਜਿੰਨੀ ਦੇਰ ਤੱਕ ਮੈਂ ਪੈਸੇ ਦਿੰਦਾ ਸੀ ਮੈਂ ਸਹੀ ਸੀ, ਮੈਂ ਪੈਸੇ ਦੇਣੇ ਬੰਦ ਕਰਤੇ ਮੈਂ ਗਲਤ ਹੋ ਗਿਆ। ਠੀਕ ਹੈ, ਯਾਤਰਾ ਅੱਜ ਦੀ ਨਿਕਲਣੀ ਸਟਾਰਟ ਨਹੀਂ ਹੋਈ, ਯਾਤਰਾ ਕਾਫੀ ਦੇਰ ਦੀ ਨਿਕਲ ਰਹੀ ਹੈ, ਪਰ ਉਹਦੇ ਵਿੱਚ ਕੁਛ ਨਾ ਕੁਛ ਤਾਂ ਇਹੋ ਜਿਹਾ ਲੱਗਿਆ ਹੋਏਗਾ ਜਿਸ ਕਰਕੇ ਅੱਜ ਆਪਸ ਦੇ ਵਿੱਚ ਦਰਾਰ ਪਈ ਹੈ।
ਲੱਗਿਆ ਹੋਣਾ। ਪਹਿਲਾ ਵਿਰੋਧ ਇਸ ਤਰੀਕੇ ਨਾਲ ਤਾਂ ਮੈਂ- ਮੈਨੂੰ ਯਾਦ ਨਹੀਂ, ਮੇਰੇ ਨੌਲੇਜ 'ਚ ਹੈ ਨਹੀਂ। ਜੇ ਨੌਲੇਜ ਦੀ ਕਮੀ ਹੈ ਤਾਂ ਫਿਰ ਉਹ ਵੀ ਦੱਸ ਦਿਓ।
ਨਹੀਂ, ਮੈਂ ਵੀ ਉਹੀ ਗੱਲ ਕਹਿ ਰਿਹਾ ਨਾ ਸਿਸਟਰ ਕਿ ਮੈਨੂੰ ਵੀ ਇਸ ਚੀਜ਼ ਬਾਰੇ ਨਹੀਂ ਪਤਾ, ਪਰ ਮੈਂ ਗੱਲ ਜਿਹੜੀ ਕਰ ਰਿਹਾ, ਮੈਂ ਸਿਰਫ ਬੰਟੀ ਅੰਕਲ ਜੀ ਦੇ ਇੱਕ ਬਿਆਨ ਦੇ ਉੱਤੇ ਕਰ ਰਿਹਾ ਕਿ ਜਿਹੜੀ ਉਹਨਾਂ ਨੇ ਪੈਸੇ ਦੇਣ ਦੀ ਗੱਲ ਕੀਤੀ। ਤੁਸੀਂ ਇਹ ਗੱਲ ਦੇਖੋ, ਤੁਸੀਂ ਮੈਨੂੰ ਕਿਹਾ ਕਿ ਜਿਹੜੇ ਲੋਕ ਇੱਧਰ ਨੂੰ ਜਾਂਦੇ ਨੇ, ਆਪਣਾ ਧਰਮ ਛੱਡ ਕੇ ਦੂਸਰੇ ਧਰਮ ਦੇ ਵਿੱਚ ਜਾਂਦੇ ਨੇ, ਮੈਂ ਤੁਹਾਨੂੰ ਉਸੇ ਗੱਲ ਦਾ ਜਵਾਬ ਦੇ ਰਿਹਾ ਕਿ ਜਿਹੜੀ ਬੰਟੀ ਅੰਕਲ ਦੀ ਗੱਲ ਚੱਲ ਰਹੀ ਹੈ ਪੈਸਿਆਂ ਨੂੰ ਲੈ ਕੇ ਕਿ ਮੈਂ ਪੈਸੇ ਦਿੰਦਾ ਸੀ ਤੇ ਮੈਂ ਠੀਕ ਸੀ, ਮੈਂ ਪੈਸੇ ਦੇਣੇ ਬੰਦ ਕਰਤੇ ਤੇ ਮੈਂ ਮਾੜਾ ਹੋ ਗਿਆ। ਮੈਂ ਤੁਹਾਨੂੰ ਉਸ ਗੱਲ ਦਾ ਜਵਾਬ ਦੇ ਰਿਹਾ ਕਿ ਸਾਡੇ ਲੋਕ, ਸਾਡੇ ਜਿਹੜੇ ਲੋਕ ਨੇ, ਸਾਡੇ ਕਿਸੇ ਵੀ ਧਰਮ ਦੇ ਲੋਕ ਨੇ, ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਾਬਿਆਂ ਦੇ ਪਿੱਛੇ ਜਾਂਦੇ ਨੇ, ਉਹਦਾ ਰੀਜਨ ਕੀ ਹੈ? ਹੁਣ ਤੁਸੀਂ ਲਾ ਲਓ ਕ੍ਰਿਸਚੀਅਨ ਧਰਮ ਦੀ ਗੱਲ ਕਹਿ ਰਹੇ ਆ ਕਿ ਮੈਨੂੰ ਇਕੱਲੇ ਨੂੰ ਨਹੀਂ ਪਤਾ ਭੈਣ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ, ਜਿੰਨੇ ਵੀ ਲੋਕ ਨੇ, ਕਾਫੀ ਲੋਕਾਂ ਤੱਕ ਰੋਲਾ ਇਹੀ ਪਿਆ ਕਿ ਪੈਸੇ ਦਿੱਤੇ ਜਾਂਦੇ ਨੇ, ਠੀਕ ਹੈ, ਤੇ ਘਰ ਵੀ ਦਿੱਤੇ ਜਾਂਦੇ ਨੇ, ਬਹੁਤ ਕੁਝ ਦਿੱਤਾ ਜਾਂਦਾ। ਪਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਜਿਹੜਾ ਪੈਸਿਆਂ ਦੀ ਲਾਲਚ 'ਚ ਜਾਂ ਮਕਾਨ ਦੀ ਲਾਲਚ 'ਚ ਜਿਹੜਾ ਆਪਣੇ ਮਾਂ-ਬਾਪ ਨੂੰ ਛੱਡ ਕੇ ਦੂਸਰੇ ਮਾਂ-ਬਾਪ ਕੋਲ ਜਾਂਦਾ ਹੈ, ਉਹ ਇਨਸਾਨ ਨਹੀਂ ਕਹਾਉਂਦਾ, ਉਹ ਜਵਾਕ ਨਹੀਂ ਕਹਾਉਂਦਾ, ਉਹ ਬੇਵਕੂਫ ਕਹਾਉਂਦਾ ਹੈ। ਕਿ ਅੱਜ ਜੇ ਉਹ ਆਪਣੇ ਪੰਜਾਬ ਨੂੰ, ਆਪਣੇ ਆਪਣੇ ਮਾਂ-ਬਾਪ ਨੂੰ ਛੱਡ ਕੇ ਦੂਸਰੇ ਧਰਮ ਦੇ ਵਿੱਚ ਜਾ ਰਿਹਾ ਹੈ, ਉਹ ਗਾਹਾਂ ਤੀਸਰੇ ਧਰਮ ਦੇ ਵਿੱਚ ਵੀ ਜਾ ਸਕਦਾ ਹੈ।
ਗੱਲ ਤਾਂ ਇਹੀ ਹੈ ਨਾ, ਆਪਣੇ ਵੱਲੋਂ ਕੀਤੀ ਗਈ ਗਲਤੀ ਦਾ ਅਮ, ਜੋ ਖਾਮਿਆਜ਼ਾ ਉਹ ਉਹਨਾਂ ਨੇ ਭੁਗਤਣਾ ਨਾ। ਹੁਣ ਜਿਵੇਂ ਜਿਵੇਂ ਕੁੜੀਆਂ ਅੱਗੇ ਆ ਰਹੀਆਂ ਨੇ, ਕਈ ਅ, ਔਰਤ ਇੱਦਾਂ ਦੀ ਅੱਗੇ ਆ ਰਹੀਆਂ ਨੇ ਜੋ ਕਹਿ ਰਹੀ ਹੈ ਮੇਰੇ ਨਾਲ ਆਹ ਕੁਛ ਵਾਪਰ ਗਿਆ, ਆਹ ਕੁਛ ਹੋ ਗਿਆ। ਜੇ ਆਪਾਂ ਗਏ ਹਾਂ ਡੇਰਿਆਂ ਦੇ ਵਿੱਚ ਜਾਂ ਇੱਦਾਂ ਇਸ ਜਗ੍ਹਾ ਤੇ ਜਾ ਰਹੇ ਹਾਂ, ਵਿਸ਼ਵਾਸ ਕਰ ਰਹੇ ਹਾਂ, ਤਾਂ ਹੀ ਤਾਂ ਵਿਸ਼ਵਾਸਘਾਤ ਹੋਇਆ ਨਾ।
ਲਾਈ ਲੱਗ ਲਾਈ ਲੱਗ ਦਾ ਕਾਰਨ, ਲਾਈ ਲੱਗ ਦਾ ਮਤਲਬ ਜਿਹੜਾ
ਮਤਲਬ ਲੋਕਾਂ ਨੂੰ ਜਾਗਣ ਦੀ ਲੋੜ ਹੈ ਇਸ ਟਾਈਮ। ਇਹ ਇਹਨਾਂ ਨੂੰ ਸ਼ਹਿ ਦੇਣ ਵਾਲੇ ਵੀ ਲੋਕ ਹੀ ਨੇ ਆਮ।
ਦੇਖੋ ਦੇਖੋ, ਚਾਹੇ ਗੱਲ ਹੋਵੇ ਪੰਜਾਬ ਦੀ, ਚਾਹੇ ਪੰਜਾਬ ਦੇ ਨਸ਼ੇ ਦੀ, ਚਾਹੇ ਕਿਸੇ ਵੀ ਮੁੱਦੇ ਦੀ ਗੱਲ ਹੋਵੇ, ਆਪਣਾ ਸਮ ਆਪਣਾ ਫਰਜ਼ ਬਣਦਾ, ਆਪਾਂ ਕਿਸੇ ਨੂੰ ਸਮਝਾ ਸਕਦੇ ਹਾਂ, ਆਪਾਂ ਕਿਸੇ ਨੂੰ ਹਟਾ ਸਕਦੇ ਹਾਂ। ਹੁਣ ਅਗਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ, ਇਹ ਤਾਂ ਮੇਰੀ ਭੈਣ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ।
ਅੱਛਾ, ਤੇ ਇਹਦੇ ਵਿੱਚ ਪੰਜਾਬ ਗੌਰਮੈਂਟ ਦਾ ਤੇ ਪ੍ਰਸ਼ਾਸਨ ਦਾ ਕੀ ਰੋਲ ਸਮਝਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਿਕਿਉਰਿਟੀਆਂ, ਅਰੇਂਜਮੈਂਟਸ ਇਹ ਸਾਰੇ ਪ੍ਰਸ਼ਾਸਨ ਤੇ ਸਰਕਾਰ ਦਾ ਹੀ ਹੈ ਨਾ।
ਇਹੀ ਤਾਂ ਸਭ ਤੋਂ ਵੱਡੀ ਗਲਤ ਹੈ, ਇਹੀ ਤਾਂ ਸਭ ਤੋਂ ਵੱਡੀ ਗਲਤ ਚੀਜ਼ ਹੈ। ਜਦੋਂ ਮੇਰੇ ਨਾਲ, ਦੇਖੋ, ਮੈਂ ਇਕੱਲਾ ਰੋਡ ਦੇ ਉੱਤੇ ਜਾ ਰਿਹਾ, ਮੈਨੂੰ ਤਾਂ ਕੋਈ ਖਤਰਾ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਮੈਂ ਕਦੀ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦਾ, ਮੈਂ ਕਦੀ ਕਿਸੇ ਜਾਤ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰਦਾ ਇਨਸਾਨੀਅਤ ਦੀ, ਤੇ ਇਨਸਾਨੀਅਤ ਦੀ ਗੱਲ ਕਰਨ ਵਾਲੇ ਨੂੰ ਕਦੀ ਸਿਕਿਉਰਿਟੀ ਨਹੀਂ ਮਿਲਦੀ, ਨਾ ਉਹਨੂੰ ਚਾਹੀਦੀ ਹੈ। ਕਿਉਂਕਿ ਇੱਕ ਖੁੱਲਾ ਜਿਹੜਾ ਪੰਛੀ ਹੈ, ਮੈਂ ਪੰਛੀ ਤੇ ਲਾ ਲੈਂਦਾ, ਜਿਹੜਾ ਆਜ਼ਾਦ ਪੰਛੀ ਹੈ ਉਹ ਆਪਣੀਆਂ ਉਡਾਰੀਆਂ ਵਧੀਆ ਮਾਰਦਾ ਹੈ, ਤੇ ਜਿਹੜਾ ਪਿੰਜਰੇ ਦੇ ਵਿੱਚ ਪੰਛੀ ਹੈ ਉਹ ਕਿਉਂ ਹੈ? ਕਿਉਂਕਿ ਉਸਨੇ ਪਿੰਜਰੇ ਦੇ ਵਿੱਚ ਰਹਿਣ ਵਾਸਤੇ ਪਿਛਲੇ ਕਰਮਾਂ ਦੇ ਵਿੱਚ ਕੋਈ ਪਾਪ ਕੀਤੇ ਹੋਣਗੇ। ਤੇ ਸਾਡੀ ਗੌਰਮੈਂਟ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਸਿਕਿਉਰਿਟੀ ਜੇ ਤੁਸੀਂ ਕਿਸੇ ਨੂੰ ਦਿੰਦੇ ਹੋ ਨਾ, ਤੇ ਉਹਨਾਂ ਨੂੰ ਪਰ ਲੱਗ ਜਾਂਦੇ ਨੇ। ਉਹ ਸਿਕਿਉਰਿਟੀ ਦੇ ਮਿੰਟ ਦੇ ਵਿੱਚ ਹੀ ਉਹ ਲੋਕਾਂ ਨੂੰ ਬੋਲਣਾ ਸੁਣਨਾ ਸਟਾਰਟ ਕਰ ਦਿੰਦੇ ਨੇ, ਲੋਕਾਂ ਨੂੰ ਇਸ ਤਰੀਕੇ ਦੇ ਨਾਲ ਗਾਈਡ ਕਰਨਾ ਸਟਾਰਟ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਲੱਗਦਾ ਸਾਨੂੰ ਖਤਰਾ ਹੈ।
ਬਸ ਇੱਕ ਜੋ ਤੁਸੀਂ ਗੱਲ ਕਹੀ ਹੈ ਨਾ ਕਿ ਪਿੰਜਰੇ ਦੇ ਵਿੱਚ ਰਹਿਣਾ ਕੋਈ ਕਰਮ ਕਰਮ ਨਹੀਂ ਹੁੰਦਾ। ਪਿੰਜਰੇ ਦੇ ਵਿੱਚ ਬੰਦਾ ਆਪਣੀ ਮਰਜ਼ੀ ਨਾਲ ਵੀ ਜਾ ਸਕਦਾ ਹੈ, ਠੀਕ ਹੈ, ਤੇ ਉੱਥੇ ਜਾ ਕੇ ਬੇਸ਼ੱਕ ਪੰਛੀ ਵੀ ਆਪਾਂ ਸੁਣਿਆ ਹੋਣਾ ਕਿ ਇਨਸਾਨਾਂ ਦੀ ਬੋਲੀ ਸਿੱਖ ਲੈਂਦੇ ਨੇ, ਉਹ ਬੋਲੀ ਵੀ ਸਿੱਖ ਲੈਂਦਾ, ਪਹਿਰਾਵਾ ਵੀ ਸਿੱਖ ਲੈਂਦਾ, ਰਹਿਣ ਸਹਿਣ ਵੀ ਸਿੱਖ ਲੈਂਦਾ, ਲੇਕਿਨ ਕਿਤੇ ਨਾ ਕਿਤੇ ਉਹ ਤਾਂ ਪਪੇਟ ਹੀ ਬਣ ਕੇ ਰਹਿ ਗਿਆ ਨਾ, ਉਹ ਵੀ ਉਸਦੇ ਉੱਪਰ ਵੀ ਹੈ। ਕਿਉਂਕਿ ਇਹ ਚੀਜ਼ ਦਾ ਨਾ ਇੱਕ ਬੰਦੇ ਦਾ ਕੰਮ ਤਾਂ ਹੋ ਨਹੀਂ ਸਕਦਾ, ਇਹਦੇ ਪਿੱਛੇ ਆਫ ਕੋਰਸ ਬਹੁਤ ਵੱਡੀ ਗੈਂਗ ਹੈ, ਉਸਦੀ ਜਾਣਕਾਰੀ ਜਾਂਚ ਦੀ ਵੀ ਕਿਤੇ ਨਾ ਕਿਤੇ ਲੋੜ ਹੈ।
ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹਾਂਗਾ ਸਿਸਟਰ, ਜਿਵੇਂ ਕਿ ਹੁਣ ਪੰਨੂ ਹੈ, ਜਿਨ੍ਹਾਂ ਨੇ ਓਬਾਮਾ ਵਰਗੇ, ਠੀਕ ਹੈ, ਓਬਾਮਾ ਜਿਹੜੇ ਆਪਣੇ ਪਾਕਿਸਤਾਨ ਦੇ ਉਹਦੇ ਬਾਰਡਰਾਂ ਦੇ ਵਿੱਚ ਜਾ ਕੇ ਸੁਰੰਗਾਂ ਦੇ ਵਿੱਚ ਮਾਰਤੇ ਸੀਗੇ, ਕਿੱਡਾ ਕੁ ਵੱਡਾ ਖਾਨੇ ਖਾਂ ਹੈ। ਜੇ ਉਹਨਾਂ ਨੂੰ ਲੱਗ ਰਿਹਾ ਕਿ ਪੰਜਾਬ ਦੇ ਮਾਹੌਲ ਖਰਾਬ ਕਰਾਉਣ ਵਾਲਾ ਇਨਸਾਨ ਪੰਨੂ ਹੈ, ਤੇ ਕਾਹਦੇ ਵਾਸਤੇ ਢਿੱਲ ਪਾਈ ਹੋਈ ਹੈ? ਚੱਕ ਕੇ ਲਿਆਇਆ ਜਾਵੇ, ਲਿਆ ਕੇ ਸਜ਼ਾ ਦਿੱਤੀ ਜਾਵੇ, ਲੋਕ ਵੀ ਖੁਸ਼ ਨਾ, ਪੰਜਾਬ ਨੂੰ ਤਾੜ-ਤਾੜ ਕਰਨ ਦੀਆਂ ਗੱਲਾਂ ਕੀਤੀਆਂ ਜਾਣਗੀਆਂ। ਤੇ ਜਿੱਦਾਂ ਜਦੋਂ ਜਦੋਂ ਵੀ ਇਦਾਂ ਦੇ ਕੁੱਤੇ ਭੌਂਕਣਗੇ, ਦੋ ਹੋਰ ਪੈਦਾ ਹੋਣਗੇ। ਕਿਉਂ ਪੈਦਾ ਹੋਣਗੇ? ਅਗਲੇ ਨੂੰ ਪਤਾ ਕਿ ਇਹੋ ਜਿਹਾ ਕੁੱਤਾ ਭੌਂਕ ਰਿਹਾ, ਇਹਨੂੰ ਕੁਛ ਨਹੀਂ ਕੀਤਾ ਜਾ ਰਿਹਾ, ਦੋ ਕੁੱਤੇ ਅਸੀਂ ਵੀ ਪੈਦਾ ਹੋ ਜਾਂਦੇ ਆ। ਪਰ ਇੱਕ ਗੱਲ ਦੱਸਾਂਗਾ, ਕਾਨੂੰਨ ਸਜ਼ਾ ਦਵੇ ਨਾ ਦਵੇ, ਉਸ ਭਗਵਾਨ ਜੀ ਤੇ ਉਸ ਨੀਲੀ ਛੱਤ ਵਾਲੇ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਜਿਹੜਾ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਫਿੱਕ ਪਵਾਉਣ ਦੀਆਂ ਗੱਲਾਂ ਕਰੇਗਾ, ਉਹਨੂੰ ਬਣਦੀ ਸਜ਼ਾ ਜ਼ਰੂਰ ਮਿਲੇਗੀ।
ਜੀ, ਬਹੁਤ ਬਹੁਤ ਸ਼ੁਕਰੀਆ।
Thank you ਮੇਰੀ ਭੈਣ।
ਸੋ ਤੁਹਾਡਾ ਕੀ ਕਹਿਣਾ ਇਸ ਤਮਾਮ ਚਰਚਾ ਬਾਰੇ? ਆਪਣੇ ਕਮੈਂਟ ਦੇ ਵਿੱਚ ਵਿਚਾਰ ਸਾਂਝੇ ਕਰੋ ਤੇ ਦੇਖਦੇ ਰਹੋ Headlines24. ਧੰਨਵਾਦ।